ਲੋ ਜੀ ਅੱਜ ਆਪਾਂ ਗੱਲ ਕਰ ਰਹੇ ਆਂ ਪੰਜਾਬੀ ਕਹਾਵਤਾਂ ਤੇ ਮੁਹਾਵਰਿਆਂ ਦੀ ਮਤਲਬ ਇਹ ਸਿਰਫ ਗੱਲਾਂ ਨਹੀਂ ਇਹ ਤੇ ਸਾਡੀ ਹਕਮਤ ਸਾਡਾ ਪਿਆਰ ਤੇ ਜ਼ਿੰਦਗੀ ਦੇ ਨਿਚੋੜ ਨੇ ਹੈਨਾ ਬਿਲਕੁਲ ਜੀ ਬਿਲਕੁਲ ਇਹ ਮੁਹਾਵਰੇ ਤੇ ਕਹਾਵਤਾਂ ਸਮਝੋ ਸਾਡੀ ਤਹਿਜ਼ੀਬ ਦਾ ਸ਼ੀਸ਼ਾ ਹੈ ਨੇ ਸਦੀਆਂ ਦੀ ਸਿਆਣਫ ਥੋੜੇ ਜਿਹੀ ਲਫ਼ਜ਼ਾਂ ਵਿੱਚ ਹਾਂ ਤੇ ਅੱਜ ਦਾ ਮਕਸਦ ਇਹੀ ਏ ਕਿ ਇਸ ਖਜ਼ਾਨੇ ਚੋ ਕੁਝ ਮੋਤੀ ਚੁੱਕੀਏ ਉਹਨਾਂ ਚ ਲੁਕੀ ਹਕਮਤ ਉਹ ਮਜ਼ਾ ਤੇ ਉਹਨਾਂ ਦਾ ਸਾਡੀ ਅੱਜ ਦੀ ਜ਼ਿੰਦਗੀ ਨਾਲ ਕੀ ਜੋੜ ਏ ਉਹ ਵੇਖੀਏ ਬੜਾ ਸੋਹਣਾ ਖਿਆਲ ਏ ਕਿਉਂ ਜੇ ਇਹ ਸਿਰਫ ਲਫ਼ਜ਼ ਨਹੀਂ ਇਹ ਸਾਡੀ ਸੋਚ ਦਾ ਸਾਡੇ ਵਿਚਾਰਾਂ ਦਾ ਹਿੱਸਾ ਏ ਨੇ ਅੱਛਾ ਤੇ ਸਭ ਤੋਂ ਪਹਿਲਾ ਮੌਜੂ ਜਿਹੜਾ ਅਕਸਰ ਸਾਡੇ ਕੋਲ ਆਂਦਾ ਏ ਉਹ ਏ ਮੁਹੱਬਤ ਤੇ ਰਿਸ਼ਤੇ ਇੱਕ ਬੜੀ ਆਮ ਕਹਾਵਤ ਏ ਪਹਿਲਾ ਪਿਆਰ ਫਿਰ ਤਕਰਾਰ ਅੰਤ ਪਿਆਰ ਹੀ ਪਿਆਰ ਹਾਂਜੀ ਸੁਣੀ ਹੋਈ ਐ ਇਹ ਸੁਣਨ ਨੂੰ ਤੇ ਬੜਾ ਸਾਦਾ ਜਿਹਾ ਲੱਗਦਾ ਐ ਪਰ ਕੀ ਇਹ ਸਿਰਫ ਮਤਲਬ ਆਸ਼ਿਕ ਮਸ਼ੂਕ ਦੀ ਕਹਾਣੀ ਐ ਜਾਂ ਹਰ ਗੂੜੇ ਰਿਸ਼ਤੇ ਜਿਹੇ ਹੁੰਦਾ ਐ ਭੈਣ ਭਰਾ ਦੋਸਤ ਮੀਆਂ ਬੀਵੀ ਵੇਖੋ ਜੀ ਮੇਰਾ ਖਿਆਲ ਐ ਇਹ ਗੱਲ ਬਹੁਤ ਗਹਿਰੀ ਐ ਇਹ ਰਿਸ਼ਤਿਆਂ ਦਾ ਨਾ ਉਹ ਕੁਦਰਤੀ ਚੱਕਰ ਦੱਸਦੀ ਐ ਸ਼ੁਰੂ ਵਿੱਚ ਬੜਾ ਜੋਸ਼ ਹੁੰਦਾ ਐ ਫਿਰ ਹਾਂ ਹਾਂ ਜਦੋਂ ਅਸਲ ਹਕੀਕਤਾਂ ਸਾਹਮਣੇ ਆਉਂਦੀਆਂ ਨੇ ਤੇ ਥੋੜੀ ਖਿੱਚ ਪੈਂਦੀ ਐ ਪਰ ਜੇ ਨੀ ਪੱਕੀ ਹੋਵੇ ਫਿਰ ਇਸ ਦਾ ਫੇਰ ਮੇ ਕਰਦਾ ਹੈ ਸਹੀ ਗੱਲ ਹੈ ਤੇ ਇਸ ਦੇ ਨਾਲ ਹੀ ਜੁੜੀਏ ਇੱਕ ਹੋਰ ਗੱਲ ਜਿਹੜੀ ਤੁਸੀਂ ਵੀ ਮਹਿਸੂਸ ਕੀਤੀ ਹੋਣੀ ਹੈ ਘਰ ਦੀ ਕੁਕੜੀ ਦਾਲ ਬਰਾਬਰ ਹਾਂ ਹਾਂ ਬਿਲਕੁਲ ਅਸੀਂ ਕੋਲ ਪਈ ਸ਼ਹਿਦ ਦੀ ਕਦਰ ਨਹੀਂ ਕਰਦੇ ਸ਼ਾਇਦ ਉਹ ਤਕਰਾਰ ਵਾਲਾ ਮਸਾਲਾ ਮੁੱਕ ਜਾਂਦਾ ਉਹਦੇ ਚੋਂ ਸੱਚੀ ਗੱਲ ਹੈ ਕੋਲ ਹੋਵੇ ਤੇ ਕਦਰ ਨਹੀਂ ਤੇ ਜਦੋਂ ਦੂਰ ਹੋ ਜਾਵੇ ਫਿਰ ਉਹ ਵੀ ਤਾਂ ਹੈ ਅੱਖਾਂ ਓਝਲ ਪਹਾੜ ਓਝਲ ਹਾਂ ਇਹ ਵੀ ਹੈ ਪਰ ਕਈ ਵਾਰੀ ਦੂਰੀ ਨਾਲ ਕਦਰ ਵੱਧ ਵੀ ਜਾਂਦੀ ਹੈ ਪਰ ਤਾਕਤ ਦੀ ਗੱਲ ਵੀ ਤੇ ਆ ਜਾਂਦੀ ਹੈ ਰਿਸ਼ਤਿਆਂ ਵਿੱਚ ਉਹ ਜਿਹੜਾ ਕਹਿੰਦੇ ਨੇ ਜਿਸ ਦੀ ਲਾਠੀ ਉਸ ਦੀ ਭੈਂਸ ਇਹ ਵੀ ਤੇ ਇੱਕ ਸੱਚਾਈ ਹੈ ਕੜਵੀ ਸਹੀ ਹਾਂ ਉਹ ਤੇ ਹੈ ਖੈਰ ਇਸ ਤੋਂ ਅੱਗੇ ਚੱਲਦੇ ਹਾਂ ਜ਼ਿੰਦਗੀ ਦੀ ਹਕਮਤ ਤੇ ਫਲਸਫਾ ਸਾਡੇ ਕੋਲ ਮਵਾਦ ਵਿੱਚ ਹੱਥ ਨੂੰ ਹੱਥ ਥੋਈਏ ਤੇ ਦੋਵੇਂ ਤੁਪੇ ਨੇ ਦਾ ਜ਼ਿਕਰ ਬਾਰ-ਬਾਰ ਆਇਆ ਹੈ ਹਾਂਜੀ ਇਹ ਤੇ ਸਿੱਧੀ ਸਿੱਧੀ ਸਾਂਝ ਦੀ ਤਾਵਨ ਦੀ ਗੱਲ ਹੈ ਪੰਜਾਬੀ ਵਸੀਬ ਦਾ ਤੇ ਇਹ ਅਹਿਮ ਹਿੱਸਾ ਰਿਹਾ ਹੈ ਮਿਲ ਕੇ ਰਹਿਣਾ ਮਿਲ ਕੇ ਕੰਮ ਕਰਨਾ ਬਿਲਕੁਲ ਪਰ ਨਾਲ ਹੀ ਵੇਖੋ ਸਾਨੂੰ 100 ਸੁਨਾਰ ਦੀ ਇੱਕ ਲੋਹਾਰ ਦੀ ਵੀ ਮਿਲਦੀ ਹੈ ਅੱਛਾ ਉਹ ਕਿਵੇਂ ਜੁੜਦੀ ਹੈ ਵੇਖੋ ਇੱਕ ਪਾਸੇ ਮਿਲ ਕੇ ਕੰਮ ਕਰਨ ਦਾ ਸਬਕ ਦੂਜੇ ਪਾਸੇ ਇੱਕ ਵੱਡੀ ਫੈਸਲਾ ਕੁੰਸਟ ਦੀ ਤਾਕਤ ਮਤਲਬ ਕਈ ਵਾਰੀ ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਨਾਲ ਗੱਲ ਨਹੀਂ ਬਣਦੀ ਇੱਕ ਵੱਡਾ ਕਦਮ ਚੱਕਣਾ ਪੈਂਦਾ ਹਾਂ ਹਾਂ ਸਮਝ ਆਈ ਮਤਲਬ ਹਾਲਾਤ ਦੇ ਮੁਤਾਬਿਕ ਹਕਮਤ ਐਮਲੀ ਬਦਲਨੀ ਪੈਂਦੀ ਆ ਬਿਲਕੁਲ ਤੇ ਫਿਰ ਉਹ ਗੱਲ ਵੀ ਹੈ ਇੱਕ ਅਨਾਰ ਸੋਹ ਬਿਮਾਰ ਜਦੋਂ ਚੀਜ਼ ਥੋੜੀ ਹੋਵੇ ਤੇ ਲੋਡ ਜ਼ਿਆਦਾ ਉਹ ਤੇ ਅੱਜਕੱਲ بڑا ਹੀ ਨਜ਼ਰ ਆਂਦਾ ਹੈ ਹੈਨਾ ਤੇ ਇੱਕ ਹੋਰ ਜਿਹੜੀ ਤੁਸੀਂ ਗੱਲ ਕੀਤੀ ਸੀ ਜੇ ਰੱਬ ਰੱਖੇ ਤਾਂ ਰੱਖਿਆ ਹਾਂ ਇਹਦੇ ਬਾਰੇ ਮੈਨੂੰ ਥੋੜਾ ਜਾਨਣਾ ਸੀ ਕੀ ਇਹ ਬਸ ਸਭ ਕੁਝ ਰੱਬ ਤੇ ਛੱਡ ਦੇਣ ਦੀ ਗੱਲ ਹੈ ਅੱਜਕੱਲ ਦੇ ਦੌਰ ਚ ਇਹ ਕਵੇਂ ਫਿਟ ਆਉਂਦੀ ਹੈ ਨਹੀਂ ਇਹਨੂੰ ਸਿਰਫ ਤਕਦੀਰ ਪ੍ਰਸਤੀ ਨਹੀਂ ਕਹਿਣਾ ਚਾਹੀਦਾ ਇਹ ਅਸਲ ਵਿੱਚ ਇੱਕ ਹੌਸਲੇ ਦੀ ਗੱਲ ਹੈ ਕਿ ਆਪਣੀ ਪੂਰੀ ਕੋਸ਼ਿਸ਼ ਕਰੋ ਤੇ ਨਤੀਜਾ ਫਿਰ ਰੱਬ ਦੇ ਛੱਡ ਦਿਓ اچھا ਇਹ مایوسی ਤੋਂ ਬਚਾਉਂਦੀ ਏ ਗੱਲ ਇੱਕ ਸਕੂਨ ਦੇਂਦੀ ਏ ਪਰ ਇਹਦਾ ਮਤਲਬ ਯਾਨੀ ਕਿ ਹੱਥ ਤੇ ਹੱਥ ਧਰ ਕੇ ਬਹਿ ਜਾਓ ਸਮਝ ਗਈ ਯਾਨੀ ਆਪਣੀ ਪੂਰੀ ਕੋਸ਼ਿਸ਼ ਕਰੋ ਫਿਰ ਜੋ ਹੋਵੇ ਕਬੂਲ ਕਰੋ ਠੀਕ ਹੈ ਅੱਛਾ ਜੀ ਹੁਣ ਆਨੇ ਆ ਉਸ ਪਾਸੇ ਜਿੱਥੇ ਪੰਜਾਬੀ ਮੁਹਾਵਰੇ ਮੈਨੂੰ ਤੇ ਬੜੇ ਪਸੰਦ ਨੇ ਮਜ਼ਾ ਤੇ ਝੋਟ ਵਾਲਾ ਪਾਸਾ ਹਾਂ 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 ਹਾਂਜੀ ਉਹ ਤੇ ਕਮਾਲ ਹੈ ਇਹਨਾਂ ਦਾ ਜਿਵੇਂ ਇਹ ਮਿਸਾਲ ਹੈ ਅੰਨਾ ਵਾ ਰੋੜੀ ਆਪੋ ਆਪੋ ਵੰਡੀ ਇਹ ਸੁਣ ਕੇ ਹਾਸਾ ਆ ਜਾਂਦਾ ਹੈ ਹਾਂ ਹਾਂ ਬਿਲਕੁਲ ਪਰ ਹਾਸੇ ਦੇ ਪਿੱਛੇ ਵੇਖੋ ਕਿੰਨੀ ਗਹਿਰੀ ਝੋਟ ਸਾਡੇ ਮਾਸਿਰੇ ਜਿਹੜੀ ਬਦਨਜ਼ਮੀ ਹੈ ਖੁਦਗਰਜ਼ੀ ਹੈ ਨਾ ਇਨਸਾਫੀ ਹੈ ਹਾਂ ਇਹ ਉਹਦੇ ਤੇ ਬੜਾ ਤਿੱਖਾ ਤੰਜ਼ ਹੈ ਮੁਹਾਵਰੇ ਦਾ ਇਹੀ ਤੇ ਕਮਾਲ ਹੈ ਹਸਾंदे ਹਸਾंदे ਸੋਚਣ ਲਾ ਦਿੰਦਾ ਸਹੀ ਤੇ ਉਹ ਦੂਜਾ ਨਾ ਨੌਮਨ ਤੇਲ ਹੋਵੇ ਨਾ ਰਾਧਾ ਨੱਚੇ ਉਹ ਵੀ ਬੜਾ ਮਜ਼ੇਦਾਰ ਹੈ ਮਤਲਬ ਐਵੇਂ ਦੀਆਂ ਸ਼ਰਤਾਂ ਲਾ ਦੇਣੀਆਂ ਕਿ ਕੰਮ ਹੋਵੇ ਹੀ ਨਾ ਟਾਲ ਮਟੋਲ ਕਰਨ ਵਾਲਣ ਲਈ ਬੜੀ ਫਿੱਟ ਹੈ ਵਾਹ ਵਾਹ ਮਤਲਬ ਗੱਲ ਨੂੰ ਘੁਮਾ ਫਿਰਾ ਕੇ ਪਰਦੇ ਚ ਕਹਿਣਾ ਜ਼ਿਆਦਾ ਸਰ ਕਰਦਾ ਹੈ ਹਾਂ ਤੇ ਗੱਲ ਚੁੱਪਦੀ ਵੀ ਘਟ ਹੈ ਅੱਛਾ ਹੁਣ اخਲਾਕੀਅਤ ਤੇ ਕਿਰਦਾਰ ਦੀ ਗੱਲ ਕਰੀਏ ਜੋ ਕਰੇ ਸੋ ਬਰੇ ਕੋਈ ਹੋਰ ਨਾ ਬਰੇ ਸਿੱਧੀ ਤੇ ਖਰੀ ਗੱਲ ਬਿਲਕੁਲ ਕਰਮ ਦਾ ਫਲ ਜਿਹੜਾ ਕਰੋਗੇ ਉਹੋ ਪਾਓਗੇ ਹਰ ਥਾਂ ਇਹ ਅਸੂਲ ਮੰਨਿਆ ਜਾਂਦਾ ਹੈ ਤੇ ਪੰਜਾਬੀ ਚ ਬੜਾ ਸਾਦਾ ਬਿਆਨ ਹੋਇਆ ਹੈ ਤੇ ਇਸ ਦੇ ਨਾਲ ਹੀ ਆਪਣਾ ਹੱਥ ਜਗਨਨਾਥ ਖੁਦ ਨਸਾਰੀ ਦੀ ਗੱਲ ਹਾਂਜੀ اپنی ذمہ داری ਆਪ ਚੱਕਣਾ ਆਪਣੇ ਆਪ ਤੇ ਭਰੋਸਾ ਕਰਨਾ ਪਰ ਵੇਖੋ ਇਹ ਹੱਥ ਨੂੰ ਹੱਥ ਧੋਈਏ ਦੇ ਖਿਲਾਫ ਨਹੀਂ ਹੈ ਅੱਛਾ ਕਿਵੇਂ ਇਹ ਅਸਲ ਵਿੱਚ ਤਵਾਜ਼ਨ ਦੀ ਗੱਲ ਹੈ ਕਿ ਆਪਣਾ ਕੰਮ ਆਪ ਕਰੋ ਪਰ ਜਿੱਥੇ ਲੋੜ ਪਵੇ ਇੱਕ ਦੂਜੇ ਦਾ ਸਾਥ ਵੀ ਦਿਓ ਇਹ ਨਹੀਂ ਕਿ ਬਸ ਮੈਂ ਹੀ ਮੈਂ ਬਹੁਤ ਖੂਬ ਮਤਲਬ ਇਹ ਸਾਰੇ ਮੁਹਾਵਰੇ ਆਪਸ ਵਿੱਚ ਜੁੜੇ ਹੋਏ ਨੇ ਜ਼ਿੰਦਗੀ ਦੇ ਵੱਖ-ਵੱਖ ਪਹਿਲੂਆਂ ਨੂੰ ਉਹਨਾਂ ਦੇ ਤਵਾਜ਼ਨ ਨੂੰ ਸਮਝਾਉਂਦੇ ਨੇ ਗੱਲ ਮੁਕਾਓ ਤੇ ਇਹ ਵੇ ਕਿ ਪੰਜਾਬੀ ਕਹਾਵਤਾਂ ਤੇ ਮੁਹਾਵਰੇ ਸਿਰਫ ਪੁਰਾਣੀਆਂ ਗੱਲਾਂ ਨਹੀਂ ਹਨ ਇਹ ਸਾਡਾ ਜੀਵਨ ਦਾ ਜਾਗਦਾ ਵਰਸਾ ਹੈ ਹਕਮਤ ਤਜਰਬਾ ਹਾਸਾ ਠੱਠਾ ਜ਼ਿੰਦਗੀ ਦੀ ਸਮਝ ਸਭ ਕੁਝ ਹੈ ਇਹਨਾਂ ਵਿੱਚ ਹਾਂਜੀ ਸਾਡੀ ਜ਼ਬਾਨ ਦਾ ਗਹਿਣਾ ਵੀ ਨੇ ਤੇ ਸਾਡੀ ਸਿਆਣਫ ਦਾ ਖਜ਼ਾਨਾ ਵੀ ਬਿਲਕੁਲ ਤੇ ਫਿਰ ਜ਼ਰੂਰੀ ਹੈ ਕਿ ਇਸ ਖਜ਼ਾਨੇ ਨੂੰ ਸੰਭਾਲੀਏ ਵੀ ਤੇ ਵਰਤੀਏ ਵੀ ਆਪਣੀ ਰੋਜ਼ ਦੀ ਗੱਲਬਾਤ ਵਿੱਚ ਤਾਂ ਕਿ ਅਗਲੀ ਪੀੜ੍ਹੀ ਤੱਕ ਵੀ ਇਹ ਪਹੁੰਚੇ ਹਾਂਜੀ ਇਹ ਬਹੁਤ ਜ਼ਰੂਰੀ ਹੈ ਤੇ ਜਾਂਦੇ ਜਾਂਦੇ ਆਪਣੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਉਹ ਕਿਹੜੀ ਪੰਜਾਬੀ ਕਹਾਵਤ ਜਾਂ ਮੁਹਾਵਰਾ ਹੈ ਜਿਹੜਾ ਤੁਹਾਨੂੰ ਲੱਗਦਾ ਹੈ ਅੱਜ ਦੀ ਦੁਨੀਆ ਤੇ ਜਾਂ ਅੱਜ ਦੇ ਕਿਸੇ ਨਵੇਂ ਮਸਲੇ ਤੇ ਸਭ ਤੋਂ ਵੱਧ ਪੂਰਾ ਉੱਤਰ ਦਿਆ ਕੋਈ ਐਸਾ ਜਿਹਦਾ ਜ਼ਿਕਰ ਸ਼ਾਇਦ ਅਜਾਪਨ ਨਹੀਂ ਕੀਤਾ ਸਿਰਫ ਸੋਚਣਾ ਹੈ ਇਸ ਬਾਰੇ